ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਕੇਂਦਰ ਦੀ ਸਿਆਸਤ ਨੇ ਪੂਰੇ ਦੇਸ਼ ਦਾ ਧਿਆਨ ਖਿੱਚਿਆ ਹੋਇਆ, ਕਿਹਦੀ ਸਰਕਾਰ ਬਣ ਰਹੀ ਆ, ਕੌਣ ਗੱਠਜੋੜ ਕਰਨ ਦੇ ਵਿੱਚ ਕਾਮਯਾਬ ਹੁੰਦਾ। ਦੋ ਵੱਡੇ ਲੀਡਰਾਂ ਦੇ ਉੱਪਰ ਜਿਹੜੀ ਹੈਗੀ ਆ ਨਿਗਾਹ ਟਿਕੀ ਹੋਈ ਆ। ਵੈਸੇ ਤਾਂ ਜਿਹੜਾ ਹੈਗਾ ਐਨਡੀਏ ਗੱਠਜੋੜ ਆ ਜਿਹੜਾ, ਜਿਹਦੇ ਵਿੱਚ ਭਾਜਪਾ ਤੇ ਨਾਲ ਸਹਿਯੋਗੀ ਪਾਰਟੀਆਂ, ਉਹ ਕਾਮਯਾਬ ਹੋ ਗਏ ਦੋ ਸੌ ਨੱਬੇ ਇਕਾਨਵੇਂ ਸੀਟਾਂ ਲੈਣ ਦੇ, ਪਰ ਕਿਤੇ ਨਾ ਕਿਤੇ ਭਾਜਪਾ ਦੋ ਸੌ ਚਾਲੀ ਤੇ ਅਟਕ ਗਈ ਇਕੱਲੀ ਭਾਜਪਾ। ਤੇ ਨਾਲ ਇੰਡੀਆ ਗੱਠਜੋੜ ਵੀ ਜ਼ੋਰ ਲਾ ਰਿਹਾ ਹੈਗਾ ਵੀ ਅਸੀਂ ਹੋਰ ਸਹਿਯੋਗੀਆਂ ਨੂੰ ਇਧਰੋਂ ਉਧਰੋਂ ਪੱਟ ਕੇ ਤੇ ਅਸੀਂ ਦੋ ਸੌ ਬਹੱਤਰ ਦਾ ਅੰਕੜਾ ਪਾਰ ਕਰ ਜੀਏ। ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਨੇ ਖਾਸ ਕਰਕੇ ਪੰਜਾਬ ਦੇ ਲੋਕ? ਦਸ ਸਾਲ ਮੋਦੀ ਬਤੌਰ ਪ੍ਰਧਾਨ ਮੰਤਰੀ ਦੇਸ਼ ਦੀ ਹਕੂਮਤ ਤੇ ਕਾਬਜ਼ ਰਿਹਾ। ਬਹੁਤ ਸਾਰੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਬਹੁਤ ਸਾਰੇ ਉਹਨਾਂ ਨੂੰ ਪਸੰਦ ਨਹੀਂ ਕਰਦੇ। ਬਹੁਤ ਸਾਰੇ ਲੋਕ ਕਿਤੇ ਨਾ ਕਿਤੇ ਇਹ ਸਮਝਦੇ ਆ ਵੀ ਉਹ ਤਾਨਾਸ਼ਾਹੀ ਇੱਕ ਸ਼ਾਸਕ ਆ। ਪੰਜਾਬ ਦੇ ਲੋਕਾਂ ਲਈ ਮੋਦੀ ਕਿਹੋ ਜਿਹਾ ਗਾ, ਪੰਜਾਬ ਦੇ ਲੋਕ ਕਿਵੇਂ ਵੇਖਦੇ ਆ, ਤੀਜੀ ਵਾਰ ਵੇਖਣਾ ਚਾਹੁੰਦੇ ਆ ਜਾਂ ਨਹੀਂ? ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਠੀਕ ਹੈ ਜੀ।
ਰਾਏ ਤੁਹਾਡਾ ਰਾਏਕੋਟ ਉਸ 'ਚ ਆਉਂਦਾ, ਫ਼ਤਹਿਗੜ੍ਹ ਸਾਹਿਬ ਹਲਕੇ 'ਚ ਆ ਜੀ।
ਫ਼ਤਹਿਗੜ੍ਹ ਸਾਹਿਬ, ਹਾਂਜੀ।
ਅਮਰ ਸਿੰਘ ਫਿਰ ਇੱਥੋਂ ਲੈ ਗਏ ਜੀ।
ਹਾਂਜੀ, ਅਮਰ ਸਿੰਘ ਹੈ, ਹਾਂਜੀ, ਸਾਡੇ ਐਮਪੀ
ਤੇ ਹਾਲਾਂਕਿ ਪੰਜਾਬ ਦੇ ਵਿੱਚ ਸੱਤਾ ਧਿਰ ਆਮ ਆਦਮੀ ਪਾਰਟੀ ਆ, ਕਿਵੇਂ ਰਿਹਾ ਉਹਨਾਂ ਤੋਂ ਕਿਤੇ ਨਾ ਕਿਤੇ ਖੁਸ਼ ਨਹੀਂ ਲੱਗਦੇ ਵੋਟਰ ਜਿਹੜਾ ਕਾਂਗਰਸ ਜਿੱਤ ਗਈ।
ਹਾਂਜੀ। ਹਾਂਜੀ, ਕੋਈ ਨਾ ਕੋਈ ਹੈ ਤਾਂ ਸੀ ਉਹਨਾਂ ਵਿੱਚ ਕਮੀ ਆ ਜੀ।
ਹੂੰ
ਹਾਂਜੀ।
ਤੇ ਕੇਂਦਰ ਦੀ ਗੱਲ ਕਰੀਏ, ਮੋਦੀ ਦਸ ਸਾਲ ਪ੍ਰਧਾਨ ਮੰਤਰੀ ਰਿਹਾ ਤੇ ਹੁਣ ਫਿਰ ਹਾਲਾਤ ਬਣਦੇ ਜਾਂਦੇ ਆ, ਜੋੜ ਤੋੜ ਕਰਨਗੇ ਵੀ ਤੀਜੀ ਵਾਰ ਮੈਂ ਫਿਰ ਆ ਜਾ। ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ?
ਹੁਣ ਤਾਂ ਬਣ ਹੀ ਗਿਆ ਜੀ ਨਰਿੰਦਰ ਨਰਿੰਦਰ ਮੋਦੀ।
ਲੱਗਦਾ ਵੀ ਆ ਜਾਏਗਾ?
ਹਾਂ, ਆ ਜੂਗਾ ਜੀ।
ਹਾਂ।
ਅੱਜ ਉਹਨਾਂ ਨੇ ਰਾਸ਼ਟਰਪਤੀ ਨੂੰ ਸੌਂਪ ਤੇ ਉਹਨਾਂ ਨੇ ਪੱਤਰ ਹੈ, ਨਿਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਨੇ ਸਮਰਥਨ ਦੇ ਪੱਤਰ ਉਹ ਸੌਂਪ ਤੇ ਬਣ ਜਾਣਾ ਜੀ ਉਹਨਾਂ ਨੇ।
ਹੂੰ ਅੱਛਾ,
ਹਾਂਜੀ।
ਵੈਸੇ ਅਸੀਂ ਹੋਰ ਵੀ ਹਲਕਿਆਂ ਦੇ ਵਿੱਚ ਗੱਲਬਾਤ ਕਰਕੇ ਆਏ ਆ ਤੇ ਉਹ ਕਿਤੇ ਨਾ ਕਿਤੇ ਲੋਕ ਰਾਹੁਲ ਨੂੰ ਵੀ ਚਾਹ ਰਹੇ ਆ, ਰਾਹੁਲ ਗਾਂਧੀ ਨੂੰ।
ਚਾਹ ਤਾਂ ਰਹੇ ਪਰ ਮੁਸ਼ਕਲ ਆ ਜੀ ਉਹਨਾਂ ਦਾ।
ਔਖਾ ਗਾ।
ਹਾਂਜੀ। ਸਤਾਈ ਪਾਰਟੀਆਂ ਤਾਂ ਅੱਗੇ ਆ ਜੀ, ਹੋਰ ਦੋ ਤਿੰਨ ਰਲ ਕੇ ਕਿੱਥੇ ਇਹਨਾਂ 'ਚ ਚੱਲਣਾ ਜੀ ਉਹਨਾਂ ਦਾ।
ਹਾਂ,
ਹਾਂਜੀ।
ਮਤਲਬ ਤੀਸਰੀ ਵਾਰ ਮੋਦੀ ਬਣਨ ਚ ਕਾਮਯਾਬ ਹੋ ਜਾਏਗਾ
ਹੋ ਗਿਆ ਜੀ, ਹੋ ਹੀ ਜਾਣਾ ਜੀ, ਚੱਲੇ ਚਾਹੇ ਨਾ ਚੱਲੇ, ਹੋ ਗਿਆ, ਇੱਕ ਵਾਰੀ ਬਣੂਗਾ ਜੀ।
ਜੀ। ਜੀ। ਤੇ ਕਿਤੇ ਨਾ ਕਿਤੇ ਲੋਕ ਇਹ ਸੋਚ ਰਹੇ ਨੇ ਵੀ ਉਹ ਆਪਦਾ ਪੱਤਾ ਚਲਾ ਗਿਆ। ਇੱਧਰ ਬਾਈ ਜੀ ਹੁਣੀ ਇੱਕ ਹੋਰ ਨੇ। ਬਾਈ ਜੀ ਕੀ ਹਾਲ ਨੇ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹੋਰ ਠੀਕ ਠਾਕ ਹੋ ਜੀ? ਤੇ ਠੀਕ ਠਾਕ, ਬਹੁਤ ਵਧੀਆ ਜੀ।
ਕਿਹਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹੋ ਕੇਂਦਰ 'ਚ?
ਪ੍ਰਧਾਨ ਮੰਤਰੀ ਤਾਂ ਦੇਖੋ ਜੀ ਕੋਈ ਵੀ ਆਵੇ, ਪਰ ਗੱਲ ਇਹ ਆ ਵੀ ਆਪਾਂ ਨੇ ਆਪਾਂ ਜਿਹੜੀ ਆਮ ਜਨਤਾ ਵਾ ਉਹਨੂੰ ਐਂ ਲੱਗਦਾ ਵੀ ਪ੍ਰਧਾਨ ਮੰਤਰੀ ਰਾਜ ਕਰ ਰਿਹਾ, ਪਰ ਜਿਹੜਾ ਰਾਜ ਕਰ ਰਹੇ ਆ ਆਪਣੇ ਉੱਤੇ ਚਾਰ ਪੰਜ ਕੋਆਪਰੇਟ ਘਰਾਣੇ ਨੇਗੇ ਵੱਡੇ ਵੱਡੇ, ਅੰਬਾਨੀ ਅਡਾਨੀ, ਉਹੀ ਰਾਜ ਕਰ ਰਹੇ ਨੇਗੇ, ਠੀਕ ਆ ਨਾ। ਜਿੰਨਾ ਚਿਰ ਉਹਨਾਂ ਦੇ ਤਲਬੇ ਚੱਟਣੋਂ ਸਰਕਾਰ ਆ ਜਿਹੜੀ ਹਟਦੀ ਨਹੀਂ ਹੈਗੀ, ਉਹਨਾਂ ਟਾਈਮ ਸਰਕਾਰ ਦਾ ਕੁਝ ਨਹੀਂ ਬਣਨਾ ਹੈਗਾ। ਸਰਕਾਰ ਕਿਸੇ ਦੀ ਵੀ ਆਵੇ, ਚਾਹੇ ਕਾਂਗਰਸ ਦੀ ਆਵੇ, ਬੀਜੇਪੀ ਦੀ ਆਵੇ, ਕਿਸੇ ਦੀ ਵੀ ਆਵੇ, ਪਰ ਸਰਕਾਰ ਆ ਜਿਹੜੀ ਨਿਰਪੱਖ ਚੱਲੇ,
ਪਿਛਲੇ ਦਸ ਸਾਲ ਲਗਾਤਾਰ ਨਰਿੰਦਰ ਮੋਦੀ ਤੇ ਭਾਜਪਾ ਦੀ ਸਰਕਾਰ ਰਹੀ। ਪੰਜਾਬ ਨਾਲ ਕਿਤੇ ਨਾ ਕਿਤੇ ਪੰਜਾਬੀ ਕਹਿੰਦੇ ਨੇ ਵੀ ਸਾਡੇ ਨਾਲ ਨਰਿੰਦਰ ਮੋਦੀ ਨੇ ਜਾਂ ਭਾਜਪਾ ਨੇ ਸਹੀ ਨਹੀਂ ਕੀਤਾ। ਕਈ ਥਾਈਂ ਪ੍ਰੋਟੈਸਟ ਹੁੰਦੇ ਰਹੇ, ਧਰਨੇ ਮੁਜ਼ਾਹਰੇ ਆਪਾਂ ਵੇਖਿਆ ਕਿਸਾਨਾਂ ਦੇ। ਹੁਣ ਫਿਰ ਤੀਜੀ ਵਾਰ ਅਸਾਰ ਨੇ, ਪਰ ਹਲੇ ਕਲੀਅਰ ਨਹੀਂ ਹੈ ਵੀ ਮੋਦੀ ਹੀ ਪ੍ਰਧਾਨ ਮੰਤਰੀ ਬਣੇਗਾ ਜਾਂ ਕੋਈ ਹੋਰ। ਜੇਕਰ ਪ੍ਰਧਾਨ ਮੰਤਰੀ ਮੋਦੀ ਬਣਦੇ ਆ, ਜਿਵੇਂ ਉਹਨਾਂ ਨੇ ਕਿਹਾ ਵੀ ਅਸੀਂ ਪਹਿਲਾਂ ਬਹੁਤ ਵਿਕਾਸ ਕੀਤਾ ਦੇਸ਼ ਦਾ, ਬਹੁਤ ਵਿਕਾਸ ਕੀਤਾ, ਵਾਕਈ ਵਿਕਾਸ ਹੋਇਆ ਪਿਛਲੇ ਦਸ ਸਾਲਾਂ 'ਚ?
ਵਿਕਾਸ ਦਾ ਹੀ ਆ, ਤੁਹਾਨੂੰ ਦੀਂਦਾ ਹੀ ਆ। ਜਦੋਂ ਵੀ ਕੋਈ ਆਪਾਂ ਬਜਟ ਬਣਾਉਂਦੇ ਆ, ਕਿਸੇ ਚੀਜ਼ ਨੂੰ ਤੋੜ ਫੋੜ ਕਰਦੇ ਆ, ਤਾਂ ਉਹਦਾ ਸਾਰਾ ਬਜਟ ਬਣਦਾ ਨਾ, ਪਹਿਲਾਂ ਪਲਾਨ ਹੁੰਦਾ ਵਾ ਵੀ ਇੰਨਾ ਬਜਟ ਇਹਨੂੰ। ਜੇ ਆਪਾਂ ਸੜਕਾਂ ਮੰਨ ਲਓ, ਸੜਕ ਬਣੀ ਹੋਈ ਆ, ਬਣੀ ਹੋਈ ਸੜਕ ਨੂੰ ਆਪਾਂ ਜੇ ਸੀਵਰੇਜ ਪਾਉਣਾ ਤਾਂ ਉਹਦਾ ਆਪਾਂ ਪਹਿਲਾਂ ਬਜਟ ਤਿਆਰ ਹੁੰਦਾ ਵਾ ਵੀ ਇਹਦਾ ਤੋੜਨ ਤੋਂ ਲੈ ਕੇ ਬਣਾਉਣ ਤੱਕ ਦਾ ਕਿੰਨਾ ਬਜਟ ਆ। ਆ ਤੁਸੀਂ ਦੋ ਸਾਲ ਦੇ ਕਰੀਬ ਹੋ ਗਏ ਆਹ ਸੜਕ ਤੋੜੀ ਹੋਈ ਆ, ਇਹਦਾ ਬਜਟ ਦੇਖ ਲਓ ਜੀ ਕਿੱਧਰ ਗਿਆ। ਅਸੀਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਨਾਕਾਮਯਾਬੀ ਆ ਉਹ ਆ ਦੀਂਦੀ ਆ। ਤੁਸੀਂ ਆ ਦਿਖਾ ਸਕਦੇ ਹੋ ਵਿੱਚ ਆਹ ਸੀਵਰੇਜ ਜਿਹੜਾ ਪਾਇਆ ਵਾ, ਇੰਨੇ ਡੇਢ ਦੋ ਸਾਲ ਤੋਂ ਆ ਸੜਕ ਪੱਟੀ ਹੋਈ ਆ ਸਾਡੀ, ਠੀਕ ਆ ਜੀ, ਢਾਈ ਸਾਲ ਹੋ ਗਏ, ਢਾਈ ਸਾਲ ਤੋਂ ਇਹ ਸੜਕ ਨਹੀਂ ਬਣੀ ਹੈਗੀ। ਅਸੀਂ ਪੁੱਛਣਾ ਚਾਹੁੰਦੇ ਆ ਸਰਕਾਰ ਨੂੰ ਵੀ ਆਹ ਸਾਡੀ ਸੜਕ ਕਿਉਂ ਨਹੀਂ ਬਣ ਰਹੀ ਇਹ?
ਸ਼ਾਇਦ ਇਸੇ ਕਰਕੇ ਜਿਹੜਾ ਹੈਗਾ ਰਾਏਕੋਟ ਦੇ ਲੋਕਾਂ ਨੇ ਸਰਕਾਰ ਨੂੰ ਸ਼ੀਸ਼ਾ ਦਿਖਾਤਾ ਤੇ ਡਾਕਟਰ ਅਮਰ ਸਿੰਘ ਨੇ ਜਿਹੜੇ ਕਾਂਗਰਸ ਦੇ ਉਹ ਇੱਥੋਂ ਜਿੱਤੇ ਨੇ।
ਕਾਂਗਰਸ ਤੋਂ, ਹਾਂ ਉਹ ਬਿਲਕੁਲ ਉਹ ਜਿੱਤੇ ਨੇਗੇ, ਪਰ ਅਸੀਂ ਉਹਨਾਂ ਤੱਕ ਵੀ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਆਪਦੀ ਕਿਤੇ ਨਾ ਕਿਤੇ ਵੀ ਜਿਹੜਾ ਸਾਡਾ ਪੱਟ ਤੋੜ ਹੋਈ ਆ ਜਾਂ ਜਿਹੜੀ ਗਲੀ ਨੂੰ ਤੁਸੀਂ ਬਣਾਉਣ ਲੱਗਦੇ ਹੋ ਉਹਨੂੰ ਅੱਧ ਦੇ ਵਿੱਚ ਹੀ ਛੱਡ ਦਿੰਦੇ ਆ। ਕਈ ਗਲੀ ਆ ਅੱਗੇ ਇੱਕ ਹੈਗੀ ਆ ਗਲੀ ਭਾਨ ਕਲੋਨੀ ਵਾਲੀ, ਉਹ ਗਲੀ ਨੂੰ ਬਣਾਉਂਦੇ ਬਣਾਉਂਦੇ ਅੱਗੇ ਤੱਕ ਆਪਾਂ ਬਜਟ ਬਣਾਉਂਦੇ ਆ ਨਾ ਪਹਿਲਾਂ ਸਾਰਾ ਕੁਝ, ਉਹਨੂੰ ਬਣਾਉਂਦੇ ਬਣਾਉਂਦੇ ਅੱਧ ਦੇ ਵਿੱਚ ਹੀ ਛੱਡ ਦਿੱਤਾ ਗਿਆ ਵਾ। ਅਸੀਂ ਚਾਹੁੰਦੇ ਆ ਵੀ ਜਿਹੜਾ ਵਿਕਾਸ ਸਾਡਾ ਰੁਕਿਆ ਹੋਇਆ ਵਾ ਵੀ ਉਹ ਆਉਣ ਵਾਲੀ ਸਰਕਾਰ ਤੋਂ ਜਿਹੜੀ ਵੀ ਸਰਕਾਰ ਬਣੇ, ਅਸੀਂ ਇਹੀ ਉਮੀਦ ਕਰਦੇ ਆ ਵੀ ਸਾਡੇ ਜਿਹੜੇ ਰੁਕੇ ਹੋਏ ਕੰਮ ਨੇ ਗਲੀਆਂ ਨਾਲੀਆਂ ਦੇ ਆ, ਚਾਹੇ ਉਹ ਸੀਵਰੇਜ ਦਾ ਵਾ। ਉੱਥੇ ਜੇ ਭਾਨ ਕਲੋਨੀ ਦੀ ਕਲੋਨੀ ਦੀ ਗੱਲ ਕਰੀਏ ਤਾਂ ਉੱਥੇ ਪਾਣੀ ਦੀ ਸਪਲਾਈ ਤੱਕ ਵੀ ਨਹੀਂ ਗਈ ਹੋਈ, ਠੀਕ ਆ ਨਾ। ਪਾਣੀ ਦੀ ਸਪਲਾਈ ਆ ਜਿਹੜੀ ਨਿੱਜੀ ਪਾ ਕੇ ਲੈ ਕੇ ਗਏ ਹੋਏ ਨੇਗੇ ਲੋਕ, ਆਪਦੀ ਆਪਦੀ ਪਾਈਪ ਪਾਈ ਹੋਈ ਆ, ਉਹ ਕਦੇ ਕਿਤੋਂ ਪਾੜ ਜਾਂਦੀ ਆ, ਕਦੇ ਕਿਤੋਂ ਪਾੜ ਜਾਂਦੀ ਆ। ਅਸੀਂ ਚਾਹੁੰਦੇ ਆ ਵੀ ਸਾਡੀ ਪਾਣੀ ਦੀ ਸਪਲਾਈ ਵੀ ਉੱਥੇ ਤੱਕ ਜਾਵੇ, ਸੀਵਰੇਜ ਸਿਸਟਮ ਵੀ ਜਾਵੇ ਤੇ ਗਲੀਆਂ ਨਾਲੀਆਂ ਵੀ ਪੱਕੀਆਂ ਹੋਣ, ਠੀਕ ਆ ਨਾ।
ਡਾਕਟਰ ਅਮਰ ਸਿੰਘ ਤੋਂ ਉਮੀਦਾਂ ਹੈਗੀਆਂ ਵੀ ਤੁਹਾਡੀ ਆਵਾਜ਼?
ਸਾਨੂੰ ਇਹੀ ਉਮੀਦ ਆ ਵੀ ਹੁਣ ਉਹਨਾਂ ਨੂੰ ਅਸੀਂ ਬਣਾ ਤਾਂ ਦਿੱਤਾ ਵਾ, ਸਾਡੇ ਹਲਕੇ ਦੇ ਲੋਕਾਂ ਨੇ ਵੋਟ ਪਾ ਕੇ ਬਣਾਇਆ ਨਾ, ਪਰ ਉਹਨਾਂ ਤੋਂ ਜਿਹੜੀ ਉਮੀਦ ਆ ਸਾਨੂੰ ਇਹ ਕਦੇ ਨਾ ਕਿਤੇ ਹੁਣ ਟੁੱਟਦੀ ਨਜ਼ਰ ਆ ਰਹੀ ਆ। ਅਸੀਂ ਚਾਹੁੰਦੇ ਆ ਵੀ ਇਹ ਟੁੱਟੇ ਨਾ, ਵੀ ਮਤਲਬ ਉਹ ਇਸ ਚੀਜ਼ ਦੇ ਉੱਤੇ ਧਿਆਨ ਦੇਣ।
ਆਪ ਦੇ ਜਿਹੜੀ ਸਰਕਾਰ ਦੇ ਤੁਹਾਡੇ ਇੱਥੋਂ ਨੁਮਾਇੰਦੇ ਹੈਗੇ ਨੇ, ਵਿਧਾਇਕ ਹੈਗੇ, ਕਦੇ ਉਹਨਾਂ ਦੇ ਧਿਆਨ 'ਚ ਨਹੀਂ ਲਿਆਂਦਾ ਵੀ ਢਾਈ ਸਾਲ ਤੋਂ ਆ ਸਾਡਾ?
ਉਹਨਾਂ ਦੇ ਨੋਟਿਸ ਦੇ ਵਿੱਚ ਲਿਆਂਦਾ ਵਾ, ਉਹ ਕਹਿ ਦਿੰਦੇ ਆ ਜੀ ਬਣਾਵਾਂਗੇ ਬਣਾਵਾਂਗੇ, ਇਹ ਬਣਾਵਾਂਗੇ ਕਹਿ ਕੇ ਪੱਲਾ ਝਾੜ ਦਿੰਦੇ ਆ, ਠੀਕ ਆ ਨਾ।
ਤਾਂ ਕਿਤੇ ਨਾ ਕਿਤੇ ਮੌਜੂਦਾ ਸੱਤਾ ਧਿਰ ਤੇ ਪੰਜਾਬ ਦੀ ਤੇ ਸਵਾਲ ਉੱਠਦੇ ਨੇ, ਢਾਈ ਸਾਲਾਂ ਤੋਂ ਆ ਰੋਡ ਨਹੀਂ ਬਣੀ, ਵਿਕਾਸ ਨਹੀਂ ਹੋਇਆ ਜਾਂ ਵਿਕਾਸ ਕਾਰਜ ਵਿਚਾਲੇ ਰੁਕ ਜਾਂਦੇ ਨੇ। ਸੋ ਇਹਨਾਂ ਸਵਾਲਾਂ ਕਰਕੇ ਜਿਹੜਾ ਇਹਨਾਂ ਗੱਲਾਂ ਕਰਕੇ ਹੀ ਸ਼ਾਇਦ ਸੂਬੇ ਦੇ ਵਿੱਚ ਸੱਤ ਸੀਟਾਂ ਕਾਂਗਰਸ ਲੈ ਗਈ ਹੈ। ਬਾਪੂ ਜੀ ਕੀ ਹਾਲ ਨੇ?
ਨਹੀਂ ਬਸ ਨਹੀਂ ਨਹੀਂ ਉਹ ਨਹੀਂ ਕਹਤਾ ਜਿਹੜਾ ਕੋਈ ਕਹਿਣਾ ਉਹਨਾਂ ਨੇ, ਕੋਈ ਨਹੀਂ, ਉਹ ਨਹੀਂ ਕੋਈ ਗੱਲ।
ਪ੍ਰਧਾਨ ਮੰਤਰੀ ਕਿਹਨੂੰ ਵੇਖਣਾ ਚਾਹੁੰਦੇ ਹੋ, ਮੋਦੀ ਨੂੰ ਜਾਂ ਕਿਸੇ ਹੋਰ ਨੂੰ?
ਕੋਈ ਆ ਜਾਏ ਆਪਣੇ ਸਾਰੇ ਚੰਗੇ ਹੀ ਆ ਜੀ, ਕੋਈ ਆ ਜਾਵੇ। ਹਾਂਜੀ ਹਾਂਜੀ, ਨਾ ਸਾਰੇ ਚੰਗੇ ਆ ਜੀ, ਆਪਣੇ ਵਾਸਤੇ ਸਾਰੇ ਚੰਗੇ ਆ।
ਚੰਗਾ?
ਹਾਂਜੀ ਹਾਂਜੀ।
ਤੁਸੀਂ ਐਂ ਡਰੀ ਜੇ ਕਾਹਤੋਂ ਜਾਂਦੇ ਹੋ? ਮੈਂ ਤਾਂ
ਉਹਨੇ ਨੇ ਉਹਨੇ ਡਰਨਾ ਕੀ, ਆਪਣੇ ਵਾਸਤੇ ਸਾਰੇ ਠੀਕ ਆ ਜੀ, ਕੰਮ ਕਰਨਾ ਚਾਹੀਦਾ, ਠੀਕ ਆ ਗੱਲ। ਹਾਂਜੀ ਹਾਂ, ਹੋਰ।
ਠੀਕ ਹੈ, ਚਲੋ ਕਿਤੇ ਨਾ ਕਿਤੇ ਹੁੰਦਾ ਕੈਮਰੇ ਦੀ ਝਿਜਕ ਹੁੰਦੀ ਆ। ਅੱਗੇ ਗੱਲ ਕਰਦੇ ਆ ਆਪਾਂ, ਹੋਰਾਂ ਦਾ ਕੀ ਕਹਿਣਾ।
ਚਾਹੇ ਸੈਂਟਰ ਬਣਾਵੇ ਚਾਹੇ ਪੰਜਾਬ ਬਣਾਵੇ, ਕਿਉਂ ਜੀ, ਸਾਨੂੰ ਤਾਂ ਬਣਨਾ ਚਾਹੀਦਾ।
ਬਿਲਕੁਲ, ਇਹ ਕ- ਕਾਫੀ ਟਾਈਮ ਤੋਂ ਨਹੀਂ ਬਣੀ ਤੁਹਾਡੀ।
ਇਹ ਹੋ ਗਿਆ ਜੀ, ਇਹਨੂੰ ਸਾਲ ਹੀ ਹੋ ਗਿਆ ਪੂਰਾ।
ਹੂੰ। ਅੱਛਾ, ਪ੍ਰਧਾਨ ਮੰਤਰੀ ਤੁਹਾਨੂੰ ਕੀ ਲੱਗਦਾ ਕੌਣ ਬਣੂ, ਮੋਦੀ ਬਣੂ, ਰਾਹੁਲ ਗਾਂਧੀ ਜਾਂ ਕੋਈ ਹੋਰ?
ਮੋਦੀ ਨੇ ਬਣ ਗਿਆ, ਬਣ ਗਿਆ ਮੋਦੀ ਤਾਂ ਬਣ ਕੇ ਉਹ ਆ ਗਿਆ, ਨੇਟੂ ਰਲ ਗਿਆ ਉਹਦੇ ਨਾਲ ਦੂਜਾ ਰਲ ਗਏ।
ਹਾਂ, ਸਹੀ ਆ ਮੋਦੀ।
ਸਹੀ ਹੈ, ਸਹੀ ਸਹੀ ਹੈ।
ਜੀ। ਵਿਕਾਸ ਕਿੰਨਾ ਕੁ ਕੀਤਾ ਪਿਛਲੇ ਦਸ ਸਾਲਾਂ 'ਚ?
ਬਈ ਸੱਪ ਜੱਟਾਂ ਦਾ ਕੁਛ ਨਹੀਂ ਕੀਤਾ ਉਹਨੇ, ਤੁਹਾਨੂੰ ਦੱਸਿਆ ਜੱਟਾਂ ਦਾ ਉਹਨੇ ਕੁਛ ਪੈਸੇ ਸਾਡਾ ਆਹ ਪੱਤੀ ਚ ਪੁੱਛ ਲਓ, ਸਾਡੇ ਇੱਕ ਰੁਪਈਆ ਨਹੀਂ ਆਇਆ ਸਾਰੀ ਪੱਤੀ ਚ।
ਹਾਂ, ਉਹ ਤਾਂ ਕਹਿੰਦਾ ਕਿਸਾਨਾਂ ਨੂੰ ਮੈਂ ਪੈਸੇ ਬੜੇ ਭੇਜਿਆ ਦੋ ਦੋ ਹਜ਼ਾਰ ਖਾਤੇ 'ਚ। ਹਾਂ ਹਾਂ
ਖਬਰ ਕੀ ਨੇ ਸਾਡੇ ਕਾਗਜ਼ ਨਹੀਂ ਭੇਜੇ। ਛੋਟੇ ਜ਼ਿਮੀਂਦਾਰ ਮੇਰੇ ਖਿਆਲ ਪੰਜਾਹ ਹੋਣਗੇ ਸਾਡੇ ਆਹ ਸਾਡੀ ਪੱਤੀ ਚ।
ਹਾਂ ਹਾਂ
ਕਿਸੇ ਨੂੰ ਉਹ ਬਿੰਦਰ ਆਹ ਲੈ ਪੁੱਛ ਲਓ, ਆਹ ਸਾ- ਸਾਡੀ ਪੱਤੀ ਚ ਕੋਈ ਪੈਸਾ ਆਇਆ ਬਈ ਮੋਦੀ ਦਾ? ਇੱਕ ਰੁਪਈਆ ਨਹੀਂ ਆਇਆ ਮੋਦੀ ਦਾ।
ਜੀ, ਸਹੀ ਆ।
ਮੈਂ ਸਹੀ ਗੱਲ ਦੱਸਦੇ ਆ ਕਿਆ ਬਿੰਦਰਾ, ਉਹ ਵੀ ਆਪਣੀ ਪੱਤੀ ਚ ਮੋਦੀ ਦਾ ਇੱਕ ਰੁਪਈਆ ਨਹੀਂ ਆਇਆ, ਆਇਆ ਨਹੀਂ ਸਾਡੀ ਪੱਤੀ ਚ ਜਮੀ।
ਹੂੰ ਜੀ। ਫ਼ਤਹਿਗੜ੍ਹ ਸਾਹਿਬ ਹਲਕੇ ਦੇ ਪਿੰਡਾਂ 'ਚ ਵਿਚਰ ਰਹੇ ਆ। ਡਾਕਟਰ ਅਮਰ ਸਿੰਘ ਜਿੱਤੇ ਨੇ ਕਾਂਗਰਸ ਵੱਲੋਂ, ਕਿਤੇ ਨਾ ਕਿਤੇ ਸੱਤਾ ਧਿਰ ਨੂੰ ਜਾਂ ਬਾਕੀਆਂ ਨੂੰ ਜਿਹੜਾ ਹੈਗਾ ਨਕਾਰਿਆ ਇੱਥੋਂ ਦੇ ਵੋਟਰਾਂ ਨੇ। ਅ, ਅਮਰ ਸਿੰਘ ਤੋਂ ਕਿੰਨੀਆਂ ਕੁ ਉਮੀਦਾਂ ਨੇ? ਪਹਿਲਾਂ ਵੀ ਇੱਥੋਂ ਐਮਪੀ ਰਹਿ ਚੁੱਕੇ ਨੇ, ਕਿਸ ਤਰ੍ਹਾਂ ਦਾ ਕਾਰਜਕਾਲ ਰਿਹਾ ਤੇ ਗਾਹਾਂ ਕੇਂਦਰ ਦੇ ਵਿੱਚ ਕਿਹਨੂੰ ਵੇਖਣਾ ਚਾਹੁੰਦੇ ਆ? ਵੋਟਰਾਂ ਨਾਲ ਗੱਲਬਾਤ ਕਰਾਂਗੇ। ਅ, ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਹਾਂ ਹਾਂਜੀ ਠੀਕ ਆ ਬਿਲਕੁਲ ਜੀ।
ਠੀਕ ਠਾਕ ਹੋ? ਰਿਜ਼ਲਟ ਆ ਗਿਆ, ਹੁਣ ਤੱਕ ਕਿਰਾਂ ਐਂ ਜੀ ਉਮੀਦਾਂ ਲੱਗੀਆਂ ਪਈਆਂ ਵੀ ਕਿਹਦੀ ਸਰਕਾਰ ਬਣੀ?
ਹਾਂਜੀ ਹਾਂਜੀ ਰਿਜ਼ਲਟ ਹਾਂ ਦੇਖੋ ਜੀ, ਇਹਦਾ ਕਹਿਣੇ ਕਾ ਜਿੰਨਾ ਇਹਨਾਂ ਮੀਟਿੰਗ ਨਹੀਂ ਹੁੰਦੀ ਨਾ, ਉਦੋਂ ਬਾਅਦ ਪਤਾ ਲੱਗ ਮਿਲੂਗੀ ਰਲਵੀਂ,
ਹੂੰ, ਇੱਕ ਦੀ ਨਹੀਂ ਬਣਦੀ।
ਇੱਕ ਦੀ ਨਹੀਂ ਬਣਦੀ।
ਹਾਂ,
ਜੇ ਮੋਦੀ ਕਨੇ ਹੋਏ ਤਾਂ ਮੋਦੀ ਦੀ ਹੋ ਸਕਦੀ ਹੈ, ਜੇ ਇਹਨਾਂ ਦੀ ਕਾਂਗਰਸ ਵੱਲ ਹੋਈ ਤਾਂ ਕਾਂਗਰਸ ਦੀ ਹੋ ਸਕਦੀ।
ਕਹਿੰਦੇ ਗੱਡਾ ਚਿੱਕੜ ਚ ਇਹੋ ਜਿਹਾ ਫਸਿਆ ਹੁਣ ਬਿਹਾਰ ਵਾਲਿਆਂ ਬੰਨੀ ਝਾਕੀ ਜਾਂਦੇ ਆ ਉਹ ਜਿਹੜੇ ਦੋ ਲੀਡਰ ਨੇ ਵੀ ਉਹ ਕਿਹੜੇ ਪਾਸੇ ਉਲਰਦੇ ਆ।
ਹਾਂ ਹਾਂ ਹਾਂਜੀ ਹਾਂਜੀ ਉਹਨਾਂ ਦਾ ਹਜੇ ਤੱਕ ਨੇ ਕੋਲ ਵੋਟਾਂ ਨੇ ਕੱਲ੍ਹ ਹੀ ਪਈਆਂ ਨੇ ਤੇ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਹੂੰ ਹੂੰ
ਤੇ ਹੁਣ ਇੱਕ ਦੋ ਦਿਨ ਠਹਿਰ ਕੇ ਹੀ ਪਤਾ ਲੱਗੂ ਇਹਨਾਂ ਦਾ ਕੌਣ ਆ ਕੌਣ ਨਹੀਂ।
ਤੁਹਾਡੇ ਹਲਕੇ ਦੀ ਗੱਲ ਕਰੀਏ, ਡਾਕਟਰ ਅਮਰ ਸਿੰਘ ਦੁਬਾਰੇ ਜਿੱਤ ਗਏ ਨੇ।
ਹਾਂਜੀ
ਅ ਹਾਲਾਂਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਆ ਤੇ ਸਰਕਾਰ ਨੇ ਇਹ ਵੀ ਕਿਹਾ ਸੀ ਵੀ ਤੇਰਾਂ ਜ਼ੀਰੋ ਕਰ ਦਿਆਂਗੇ, ਸਾਡੇ ਐਮਪੀ ਤੇਰਾਂ ਜਿੱਤਣਗੇ, ਪਰ ਤਿੰਨ ਤੇ ਹੀ ਰਹਿ ਗਏ, ਸੱਤ ਤੇ ਕਾਂਗਰਸ ਲੈ ਗਈ।
ਹਾਂ ਹਾਂ ਤਿੰਨ ਤੇ ਕਾਂਗਰਸ।
ਅ ਡਾਕਟਰ ਅਮਰ ਸਿੰਘ ਦੀ ਗੱਲ ਕਰੀਏ ਤਾਂ ਪਹਿਲਾਂ ਐਮਪੀ ਰਹੇ ਆ, ਕਿਵੇਂ ਰਹੇ ਉਹਨਾਂ ਦੇ ਕੰਮ ਧੰਦੇ?
ਨਹੀਂ, ਉਹਨਾਂ ਕੰਮ ਧੰਦੇ ਸਹੀ ਰਹੇ ਆ, ਵਧੀਆ ਰਹੇ ਨੇ, ਵਧੀਆ ਇੰਨਾ ਜਿੰਨੇ ਕੁ ਕਰੇ ਆ ਉਹਨੇ ਵਧੀਆ ਹੀ ਕਰੇ ਆ ਜੀ, ਬਸ ਠੀਕ ਆ।
ਹੂੰ ਜੀ ਜੀ।
ਹਾਂ
ਅੱਛਾ, ਅ, ਅੱਗੇ ਕੀ ਉਮੀਦਾਂ ਨੇ ਵੀ ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੇ ਉਹ ਭਵਿੱਖ ਦੇ ਵਿੱਚ ਕਰਨਗੇ ਵਧੀਆ?
ਦੇਖੋ, ਜਿਹੜੇ ਕੰਮ ਰਹਿ ਗਏ ਆ, ਜੇ ਤਾਂ ਕਰ ਦੂਗਾ ਇਹ ਤਾਂ ਗਾਂਹ ਨੂੰ ਹੀ ਹੋ ਜੂ ਮੈਦ, ਜੇ ਨਹੀਂ ਕਰੂਗਾ ਫਿਰ ਗਾਂਹ ਨੂੰ ਨਹੀਂ। ਕਿਉਂ ਇੱਕ ਹੀ ਕੰਮ ਤਾਂ ਬਹੁਤ ਕਰੇ ਹੋਣੇ, ਐਸੀ ਗੱਲ ਨਹੀਂ ਕੋਈ। ਸਾਰੇ ਪਿੰਡਾਂ ਸਾਰੇ ਹਲਕੇ ਦੇ ਵਿੱਚ ਜਿੰਨੇ ਕੁ ਨੇ ਆਪਦਾ ਉਹ ਹੁੰਦਾ ਜੀ।
ਆਮ ਆਦਮੀ ਪਾਰਟੀ ਕਿੱਥੇ ਮਾਰ ਖਾ ਗਈ?
ਆਮ ਆਦਮੀ ਪਾਰਟੀ ਜੀ ਦੇਖੋ, ਇਹ ਸਾਰੀਆਂ ਸਟੇਟਾਂ 'ਚ ਮਾਰ ਖਾ ਗਈ ਹੈ ਤਕਰੀਬਨ।
ਹੂੰ
ਕੋਈ ਇੰਨੇ ਜਿਹੀ ਨਹੀਂ ਬਣੀ ਹੈਗੀ ਆਮ ਪਾਰਟੀ, ਜਿੰਨੀ ਆਵਾਜ਼ ਆ ਰਹੀ ਸੀ ਇਹਨਾਂ ਦੀ ਉਨੀ ਇਹ ਮਾਰ ਖਾ ਗਈ।
ਹੂੰ ਪੰਜਾਬ 'ਚ ਸਭ ਤੋਂ ਵੱਡੀ ਗੱਲ ਤਾਂ ਪੰਜਾਬ 'ਚ ਮਾਰ ਖਾ ਗਈ ਜਿੱਥੇ ਇਹਨਾਂ ਦੀ ਸਰਕਾਰ।
ਪੰਜਾਬ 'ਚੋਂ ਜੀ। ਹਾਂ, ਜ਼ਿਆਦਾ ਜ਼ਿਆਦਾ ਪੰਜਾਬ 'ਚ ਮਾਰ ਖਾ ਗਈ।
ਕੀ ਵਜ੍ਹਾ ਲੱਗਦੀ ਆ?
ਦੇਖੋ ਜੀ, ਇਹਨਾਂ ਦਾ ਕਹਿ ਨਹੀਂ ਸਕਦੇ ਇੰਨਾ ਅਸੀਂ ਵੀ ਕੀ ਵਜ੍ਹਾ ਨਾ ਹੋਈ ਆ, ਕੀ ਨਹੀਂ ਹੈਗੀ ਅਤੇ।
ਹਾਂ, ਤੁਹਾਨੂੰ ਕੀ ਲੱਗਦਾ ਜੀ?
ਬਜ਼ੁਰਗ ਬੈਠੇ ਉਧਰ।
ਚਲੋ ਬਜ਼ੁਰਗਾਂ ਨਾਲ ਵੀ ਗੱਲ ਕਰਾਂਗੇ। ਤੁਹਾਨੂੰ ਕੀ ਲੱਗਦਾ ਸਰਕਾਰ ਕਿੱਥੇ ਮਾਰ ਖਾ ਗਈ? ਹਾਲਾਂਕਿ ਪ੍ਰਚਾਰ ਭਗਵੰਤ ਮਾਨ ਨੇ ਬਹੁਤ ਕੀਤਾ ਸੀ।
ਸਰਕਾਰ ਕੰਮਕਾਰ 'ਚ ਹੀ ਮਾਰ ਖਾ ਗਈ ਜੀ ਆਮ ਆਦਮੀ ਪਾਰਟੀ, ਤੇ ਬਾਕੀ ਇਹ ਦੂਜੀਆਂ ਪਾਰਟੀਆਂ ਅਗਾਂਹ ਵਧੂ ਸੀ।
ਹਾਂ। ਹੂੰ
ਅਮਰ ਸਿੰਘ ਦੀ ਸੋਚ ਚੰਗੀ ਹੈ ਇਸ ਇਲਾਕੇ ਵਾਸਤੇ, ਤੇ ਉਹ ਅਗਾਂਹ ਵਧੂ ਰਹੇ ਆ, ਕੰਮ ਵੀ ਕਰਾਉਂਦੇ ਰਹੇ ਆ ਇਸ ਏਰੀਏ ਦੇ, ਤਾਂ ਕਰਕੇ ਉਹ ਇਸ ਏਰੀਏ 'ਚੋਂ ਅੱਗੇ ਗਏ।
ਹੂੰ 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 ਜੀ।
ਹਾਂਜੀ।
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ ਪ੍ਰਧਾਨ ਮੰਤਰੀ ਦੇ ਤੌਰ ਤੇ?
ਕੇਂਦਰ ਦੇ ਵਿੱਚ ਰਲਵੀਂ ਮਿਲਵੀਂ ਸਰਕਾਰ ਬਣਨ ਦੀ ਉਮੀਦ ਆ ਜੀ ਹੁਣ।
ਨਹੀਂ, ਤੁਸੀਂ ਪ੍ਰਧਾਨ ਮੰਤਰੀ ਮੋਦੀ ਨੂੰ ਹੀ ਦੇਖਣਾ ਚਾਹੁੰਦੇ ਹੋ ਜਾਂ ਕੋਈ ਐਤਕੀ ਪ੍ਰਧਾਨ ਮੰਤਰੀ ਬਦਲਣਾ ਚਾਹੀਦਾ?
ਪ੍ਰਧਾਨ ਮੰਤਰੀ ਬਦਲਣਾ ਚਾਹੀਦਾ ਜੀ।
ਜੀ।
ਹਾਂਜੀ।
ਤੁਹਾਡੀ ਤੁਹਾਡੇ ਮੁਤਾਬਕ ਕੌਣ ਹੋਣਾ ਚਾਹੀਦਾ?
ਮੋਦੀ ਦੀ ਸੋਚ ਪੰਜਾਬ ਵਾਸਤੇ ਚੰਗੀ ਨਹੀਂ ਜੀ, ਤੇ ਇਸ ਵਾਸਤੇ ਪ੍ਰਧਾਨ ਮੰਤਰੀ ਕੋਈ ਚੇਂਜ ਹੋਣਾ ਚਾਹੀਦਾ ਉੱਥੇ।
ਹੂੰ ਕਿਤੇ ਨਾ ਕਿਤੇ ਮਤਲਬ ਪੰਜਾਬ ਨੂੰ ਤਾਂ ਚਲੋ ਹੈਗੀ ਆ, ਪੰਜਾਬ ਨਾਲ ਤਾਂ ਛੱਤੀ ਦਾ ਅੰਕੜਾ ਰਿਹਾ ਮੋਦੀ ਦਾ, ਪਰ ਕੌਣ ਹੋਣਾ ਚਾਹੀਦਾ? ਜਿਵੇਂ ਨਿਤਿਨ ਗਡਕਰੀ ਦੀਆਂ ਗੱਲਾਂ ਵੀ ਚੱਲ ਰਹੀਆਂ ਨੇ, ਜੇ ਇੰਡੀਆ ਗੱਠਜੋੜ ਨੂੰ ਸਹਿਯੋਗ ਮਿਲਦਾ ਤਾਂ ਰਾਹੁਲ ਗਾਂਧੀ ਦੀਆਂ ਗੱਲਾਂ ਚੱਲ ਰਹੀਆਂ ਨੇ, ਕੋਈ ਕਹਿੰਦਾ ਨਿਤਿਸ਼ ਕੁਮਾਰ ਦਾ ਵੀ ਦਾਅ ਲੱਗ ਸਕਦਾ ਹੈਗਾ।
ਨਿਤਿਸ਼ ਕੁਮਾਰ ਦਾ ਵੀ ਜੀ ਚੰਗਾ ਰਹੂਗਾ, ਪੰਜਾਬ ਵਾਸਤੇ ਚੰਗਾ ਸੋਚੂਗਾ।
ਹੂੰ
ਬਾਕੀ ਰਾਹੁਲ ਗਾਂਧੀ ਦੋ ਨੰਬਰ 'ਤੇ ਕਹਿ ਸਕਦੇ ਹਾਂ ਜੀ।
ਹੂੰ ਜੀ।
ਉਧਰ ਬਜ਼ੁਰਗ।
ਤਾਂ ਕਿਤੇ ਨਾ ਕਿਤੇ ਆਪੋ ਆਪਣੀ ਰਾਏ ਆ। ਇੱਧਰ ਬਾਪੂ ਜੀ ਬੈਠੇ। ਬਾਪੂ ਜੀ ਠੀਕ ਹੋ?
ਤੁਸੀਂ ਨਾ ਇੱਧਰ ਹੀ ਪੁੱਛ ਲਓ, ਇੱਧਰ ਹੀ ਪੁੱਛ ਲਓ ਜੀ।
ਤੁਸੀਂ ਪਾਸੇ ਜੇ ਬਹਿ ਗਏ ਨਾ, ਉਹਨਾਂ ਨੇ ਮੈਨੂੰ ਤੁਹਾਡੇ ਕੋਲੇ ਭੇਜਤਾ, ਕਹਿੰਦੇ ਤੁਸੀਂ ਜਦੋਂ ਮੈਂ ਉਹਨਾਂ ਨਾਲ ਗੱਲ ਕਰੀ ਜਾਂਦਾ ਸੀ ਤੁਸੀਂ ਵਿੱਚ ਬੋਲੀ ਜਾਂਦੇ ਸੀ।
ਮੈਂ ਨਹੀਂ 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 ਨਹੀਂ, ਮੈਂ ਨਹੀਂ ਬੋਲਦਾ।
ਹੈ ਹਾਂ, ਡਾਕਟਰ ਅਮਰ ਸਿੰਘ ਜਿੱਤ ਗਿਆ ਫਿਰ ਤੁਹਾਡੇ, ਠੀਕ ਆ ਬੰਦਾ ਜੀ।
ਹਾਂ, ਠੀਕ ਹੈ ਜੀ। ਹਾਂ, ਬਹੁਤ ਵਧੀਆ।
ਪੰਜਾਬ ਸਰਕਾਰ ਨੇ ਵੀ ਕਹਿੰਦੇ ਚੰਗੇ ਕੰਮ ਕੀਤੇ ਆ, ਪਰ ਕਿਤੇ ਸਰਕਾਰ ਮਾਰ ਖਾ ਗਈ।
ਮਾਰ ਤਾਂ ਫਿਰ ਕੰਮ ਤੇ ਹੁੰਦੀ ਆ ਖਾਂਦੇ, ਜੇ ਨਾ ਕਰੂ ਤਾਂ ਫਿਰ ਮਾਰ ਹੀ ਖਾਣੀ ਹੈ।
ਹਾਂ ਹਾਂ।
ਹਾਂ,
ਅੱਛਾ, ਦਿੱਲੀ ਕੌਣ ਆਵੇ ਫਿਰ, ਮੋਦੀ ਆਵੇ ਜਾਂ ਕੋਈ ਹੋਰ?
ਦੇਖੋ ਜੀ, ਸਾਡੇ ਭਾਰਤ ਦਾ ਮੋਦੀ ਵੀ ਚੰਗਾ
ਹਾਂ
ਤੇ ਦੂਆ ਸਤੀਸ਼ ਆ ਜੇ ਤਾਂ ਵੀ ਚੰਗਾ।
ਜੀ। ਮੋਦੀ ਨੇ ਕੰਮ ਚੰਗੇ ਕੀਤੇ?
ਐ ਮੋਦੀ ਚੰਗੇ ਕੀਤੇ ਆ।
ਉਹ ਕਹਿੰਦੇ ਮੋਦੀ ਨੇ ਪੰਜਾਬ ਨਾਲ ਸਹੀ ਨਹੀਂ ਕੀਤਾ।
ਨਾ ਐਵੇਂ ਮਾਰੀ ਜਾਂਦੇ ਆ ਵਿੱਚ।
ਅੱਛਾ ਜੀ।
ਹਾਂ।
ਸੋ ਕਿਤੇ ਨਾ ਕਿਤੇ ਆਪੋ ਆਪਣੀ ਵਿਚਾਰਧਾਰਾ ਹੁੰਦੀ ਆ, ਕਿਸੇ ਨੂੰ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ ਚੰਗਾ ਲੱਗਦਾ। ਇਹ ਲੋਕ ਰਾਏ ਹੈ, ਖੁੰਡ ਚਰਚਾ ਹੈ, ਖੁੰਡ ਚਰਚਾ ਹੋਣੀ ਬਣਦੀ ਆ, ਮੁੱਦਿਆਂ ਤੇ ਗੱਲ ਹੋਣੀ ਬਣਦੀ ਆ। ਸੋ ਫ਼ਤਹਿਗੜ੍ਹ ਸਾਹਿਬ ਹਲਕੇ ਦੇ ਬਜ਼ੁਰਗਾਂ ਨਾਲ ਗੱਲਾਂ ਕਰ ਰਹੇ ਸੀ ਤੇ ਅੱਗੇ ਪਿੰਡਾਂ ਦੀਆਂ ਸੱਥਾਂ ਤੋਂ ਲੈ ਕੇ ਪਾਰਲੀਮੈਂਟ ਤੱਕ ਕਿਸ ਤਰ੍ਹਾਂ ਦੇ ਸਮੀਕਰਨ ਬਣਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ। ਜੁੜੇ ਰਹੋ ਔਨ ਪੁਆਇੰਟ ਤੇ। ਕੈਮਰਾਮੈਨ ਸੁਰਜੀਤ ਨਾਲ ਫ਼ਤਹਿਗੜ੍ਹ ਸਾਹਿਬ ਤੋਂ ਮੈਂ ਹਰਜਿੰਦਰ ਸਿੱਧੂ।